ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਮਿੱਤਰ ਪਿਆਰਿਆਂ ਨੂੰ। ਅੱਜ ਆਏ ਜੀ ਆਪਾਂ ਪੀਸੀਏ ਸਟੇਡੀਅਮ ਮੋਹਾਲੀ ਫੇਸ ਨੌਂ ਤੇ ਇੱਥੇ ਚੱਲ ਰਹੀ ਹੈ ਸ਼ੇਰੇ ਪੰਜਾਬ ਲੀਗ ਦੋ ਹਜ਼ਾਰ ਚੌਵੀ। ਬਹੁਤ ਤਗੜੇ ਮੈਚ ਚੱਲ ਰਹੇ ਆ ਤੇ ਆਪਾਂ ਮੈਚ ਦੇਖਣ ਆਏ ਆ B L V Blaster versus Trident Stallions। ਬਹੁਤ ਤਗੜਾ ਮੈਚ ਹੈ ਤੇ ਆ ਗਰਾਊਂਡ 'ਚ ਆਪਾਂ ਹੁਣ ਲੱਗੇ ਐਂਟਰ ਤੇ ਆਹ ਦੇਖੋ ਜੀ ਗਰਾਊਂਡ ਦੇਖੋ, ਫਿਰ ਭੁੱਖ ਲਹਿੰਦੀ ਹੈ। ਤੇ ਆਹ ਹੋ ਗਿਆ ਮੈਚ ਸ਼ੁਰੂ ਤੇ ਆ ਚੱਲਿਆ ਆਪਣਾ ਰਵਿੰਦਰ ਬਰਾੜ ਖੱਬਾ। ਆਪਣੇ ਫਰੀਦਕੋਟ ਦੇ ਤਿੰਨ ਮੁੰਡੇ ਖੇਡ ਰਹੇ ਆ ਇਸ ਮੈਚ ਦੇ ਵਿੱਚ। ਉਧਰ ਆਇਆ ਸੀ ਮਿੱਕੀ ਵੀਰਾ ਸਪੈਸ਼ਲ ਫਰੀਦਕੋਟ ਤੋਂ ਮੈਚ ਦੇਖਣ ਤੇ ਨਾਲ ਆਈਆਂ ਸੀ ਮੇਰੀਆਂ ਭਤੀਜੀਆਂ ਤੇ ਬਹੁਤ ਤਕੜਾ ਮੈਚ ਚੱਲ ਰਿਹਾ ਸੀ ਤੇ ਬਹੁਤ ਇੰਜੋਏ ਕਰ ਰਹੇ ਸੀ। ਤੇ ਸਟੇਡੀਅਮ ਦੇਖੋ ਵੀਰੇ, ਸਟੇਡੀਅਮ ਦੇਖ ਕੇ ਤਾਂ ਸੱਚੀ ਭੁੱਖ ਲਹਿੰਦੀ ਆ। ਬਹੁਤ ਸੋਹਣਾ ਸਟੇਡੀਅਮ ਤੇ ਬਹੁਤ ਤਕੜਾ ਚੱਲ ਰਿਹਾ ਸੀ ਮੈਚ। ਬੀਐਲਵੀ ਬਲਾਸਟਰ ਕਰ ਰਿਹਾ ਸੀ ਬੈਟਿੰਗ ਤੇ ਇੱਧਰ ਵੀਰਾ ਖੜਾ ਹੋਇਆ, ਨਾਲ ਭਤੀਜੀਆਂ ਮੇਰੀਆਂ। ਤੇ ਫਿਰ ਮਿਲਿਆ ਮੈਨੂੰ ਬਹੁਤ ਸਾਲਾਂ ਬਾਅਦ ਮੇਰਾ ਵੱਡਾ ਵੀਰਾ ਵੀਆਰਵੀ ਸਿੰਘ, ਫਾਰਮਰ ਇੰਡੀਅਨ ਕ੍ਰਿਕਟਰ, ਤੇ ਨਾਲ ਮਿਲੇ ਵੱਡੇ ਵੀਰਾ ਸੋਢੀ ਸਾਹਿਬ, ਰਤਿੰਦਰ ਸੋਢੀ ਜੀ। ਤੇ ਫਿਰ ਮਿਲੇ ਆਪਾਂ ਨੂੰ ਕਮੈਂਟਰੀ ਬਾਕਸ ਸੂਰਜ ਬਠਿੰਡਾ ਤੇ ਨਾਲ ਸਿਮਰੀ, ਇਹ ਬਹੁਤ ਤਗੜੀ ਕਮੈਂਟਰੀ ਕਰ ਰਹੇ ਆ ਇਸ ਟੂਰਨਾਮੈਂਟ 'ਚ। ਤੇ ਫਿਰ ਆਪਾਂ ਚੱਲ ਗਏ ਜੀ ਕੌਫੀ ਪੀਣ ਤੇ ਇੱਧਰ ਦੇਖੋ ਜੀ ਮੇਰੀਆਂ ਭਤੀਜੀਆਂ ਪੀ ਰਹੀਆਂ ਨੇ ਕੌਫੀ ਤੇ ਫੁੱਲ ਇੰਜੋਏ ਕਰ ਰਹੇ ਆ ਤੇ ਨਾਲ ਮੇਰਾ ਵੱਡਾ ਵੀਰਾ ਮਿੱਕੀ ਵੀਰਾ ਅਰੁਣ ਦੇਵਗਨ। ਤੇ ਇਹ ਜੀ ਮੀਡੀਆ ਬਾਕਸ, ਇੱਥੋਂ ਸਾਰਾ ਕਵਰ ਕੀਤਾ ਜਾਂਦਾ ਹੈ ਸਟਾਰ ਸਪੋਰਟਸ ਤੇ ਫੈਨਕੋਡ ਤੇ। ਉਧਰੋਂ ਗਿਆ ਸੀ ਮੈਚ ਖਤਮ ਤੇ ਮਿਲਿਆ ਮੇਰਾ ਛੋਟਾ ਵੀਰ ਸਿਮਰਜੀਤ ਘਾਰੂ ਬੀਐਲਵੀ ਬਲਾਸਟਰ ਤੇ ਨਾਲ ਨਮਨ ਧੀਰ ਮੁੰਬਈ ਇੰਡੀਅਨ ਵਾਲਾ ਤੇ ਉਧਰ ਟਰਾਈਡੈਂਟ ਵਾਲਾ ਰਵਿੰਦਰ ਬਰਾੜ, ਬੜੀ ਤਗੜੀ ਕੀਤੀ ਮੇਰੇ ਵੀਰ ਨੇ ਬਾਲ। ਤੇ ਉਧਰ ਮਿਲੇ ਇੰਡੀਅਨ ਪਲੇਅਰ ਪ੍ਰਭ ਸਿਮਰਨ ਤੇ ਨਾਲ ਰਮਨਦੀਪ ਕਲਕੱਤਾ ਨਾਈਟ ਰੇਡਰ। ਤੇ ਫਿਰ ਪੁੱਛਿਆ ਮੈਂ ਖੱਬੇ ਨੱਥੇ ਵਾਲੀਏ ਨੂੰ ਕਿਵੇਂ ਮਹਿਸੂਸ ਕਰ ਰਿਹਾ ਹੈ ਟੂਰਨਾਮੈਂਟ ਖੇਡ ਕੇ। ਮੁੰਡਾ ਥੋੜਾ ਜਿਹਾ ਸ਼ਰਮਾਇਆ ਪਰ ਕਹਿੰਦਾ ਸਵਾਦ ਆਈ ਜਾਂਦਾ ਬਾਈ। ਫਿਰ ਕੀਤੀ ਇੱਕ ਆਪਾਂ ਯਾਦਗਾਰੀ ਤਸਵੀਰ ਤੇ ਹੁਣ ਚੱਲ ਪਏ ਸੀ ਆਪਾਂ ਘਰ ਨੂੰ ਵਾਪਸ। ਤੇ ਹੁਣ ਸਟੇਡੀਅਮ 'ਚ ਦੇਖੋ ਜੀ ਬਹੁਤ ਸੋਹਣੀਆਂ ਸੋਹਣੀਆਂ ਫੋਟੋਆਂ ਇੱਥੇ ਜਿਹੜੇ ਮੈਚ ਖੇਡੇ ਗਏ ਆ ਉਹਨਾਂ ਪਲੇਅਰਾਂ ਦੀਆਂ, ਇੰਟਰਨੈਸ਼ਨਲ ਪਲੇਅਰਾਂ ਦੀਆਂ ਫੋਟੋਆਂ ਇੱਥੇ ਲਾਈਆਂ ਤੇ ਬਹੁਤ ਸੋਹਣਾ ਸਟੇਡੀਅਮ ਹੈ। ਤੇ ਦੇਖੋ ਜੀ ਬਹੁਤ ਮੈਮਰੀਜ਼ ਕੈਚ ਕੀਤੀ ਹੋਈ ਹੈ ਇੰਡੀਅਨ ਪਲੇਅਰਾਂ ਦੀ, ਵਿੱਚ ਹੀ ਗਿੱਲ, ਕੋਹਲੀ ਸਾਹਿਬ, ਸ਼ੇਨ ਵਾਰਨ। ਤੁਸੀਂ ਵੀ ਆ ਕੇ ਇੱਥੇ ਮੈਚ ਦੇਖੋ ਜ਼ਰੂਰ ਕਿਉਂਕਿ ਫ੍ਰੀ ਐਂਟਰੀ ਹੈ। ਦਸ ਜੂਨ ਤੋਂ ਸਤਾਈ ਜੂਨ ਤੱਕ ਚੱਲਣੀ ਹੈ ਲੀਗ ਤੇ ਇਦਾਂ ਹੀ ਦਿੰਦੇ ਰਹੋ ਪਿਆਰ। ਮਿਲਦੇ ਅਗਲੇ ਵਲੌਗ ਜਲਦੀ।